ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਅਜਨਾਲਾ 'ਚ ਅਕਾਲੀ ਦਲ ਵੱਲੋਂ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ। ਹਲਕਾ ਇੰਚਾਰਜ ਜੋਧ ਸਿੰਘ ਸਮਰਾ ਨੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੂੰ ਦਿੱਤੀ ਵਧਾਈ, ਕਿਹਾ ਉਹਨਾਂ ਨੇ ਆਪਣੀ ਕਬੂਲੀ ਹੈ ਹਾਰ। ਹਲਕਾ ਅਜਨਾਲਾ ਤੋਂ ਅਕਾਲੀ ਦਲ ਦੇ ਇੰਚਾਰਜ ਜੋਧ ਸਿੰਘ ਸਮਰਾ ਨੇ ਪ੍ਰੈਸ ਕਾਨਫਰੰਸ ਕਰ ਕਿਹਾ ਕਿ ਅਜਨਾਲਾ ਤੇ ਰਮਦਾਸ ਤੋਂ ਜੋ ਅਕਾਲੀ ਦਲ ਦੇ ਉਮੀਦਵਾਰ ਜਿੱਤ ਰਹੇ ਸਨ, ਉਹਨਾਂ ਨੂੰ ਜਾਣਬੁੱਝ ਕੇ ਨਾਮਜ਼ਦਗੀ ਪੱਤਰ ਰੱਦ ਕਰਵਾਏ ਗਏ ਹਨ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਦੇ ਉਮੀਦਵਾਰ ਜਿੱਤਦੇ ਸਨ ਤਾਂ ਉਹਨਾਂ ਨੂੰ ਚੋਣਾਂ ਲੜਨੀਆਂ ਚਾਹੀਦੀਆਂ ਸਨ। ਉਹਨਾਂ ਕਿਹਾ ਕਿ ਇੱਕ ਪਾਰਟੀ ਦੇ ਕਾਗਜ਼ ਸਹੀ ਸਨ, ਪਰ ਬਾਕੀ ਸਾਰੀਆਂ ਪਾਰਟੀਆਂ ਦੇ ਕਾਗਜ਼ ਗਲਤ ਕਿਵੇਂ ਹੋ ਸਕਦੇ ਹਨ? ਉਹਨਾਂ ਨੇ ਕਿਹਾ ਕਿ ਸ਼ਰੇਆਮ ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਅਤੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਧੱਕੇਸ਼ਾਹੀ ਕਰਵਾਈ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਸਾਬਤ ਹੁੰਦਾ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਹਲਕਾ ਅਜਨਾਲਾ ਤੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਆਪਣੀ ਹਾਰ ਕਬੂਲ ਲਈ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਅਸੀਂ ਸਭ ਤੋਂ ਪਹਿਲਾਂ ਤੇ ਅੱਜ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਜਿਹੜੇ ਇੱਥੋਂ ਐਮਐਲਏ ਆ, ਉਹਨਾਂ ਨੂੰ ਵਧਾਈ ਦੇਣ ਵਾਸਤੇ ਰੱਖੀ ਆ ਕਿ ਤੁਸੀਂ ਇਹ ਜਿਹੜੀ ਆਪਣੀ ਹਾਰ ਕਬੂਲ ਕਰ ਲਈ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਜਿੱਤ ਰਹੇ ਆ ਤੇ 10 ਸੀਟਾਂ ਦੇ ਉੱਤੇ ਤੁਸੀਂ ਬਿਨਾਂ ਮੁਕਾਬਲਾ ਹੀ ਅੱਜ ਜਿਹੜੇ ਇੱਥੋਂ ਆਪਣੀ ਪਾਰਟੀ ਦੇ ਉਮੀਦਵਾਰ ਜਿਤਾ ਕੇ ਤੇ ਤੁਸੀਂ ਪੰਜ ਪੰਜ ਜਿਹੜੇ ਉਮੀਦਵਾਰ ਦੋਵਾਂ ਬਲਾਕਾਂ ਦੇ ਵਿੱਚੋਂ ਆਪਣੇ ਜਿਤਾ ਕੇ ਤੇ ਤੁਸੀਂ ਇਹ ਸਾਬਤ ਕਰ ਲਿਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ ਸਰਕਾਰ ਜਿਹੜੀ ਇਹ ਬਣਨੀ ਆ। ਵੇਖੋ, ਇਹ ਬਖਲਾੜ ਦਾ ਉਹਨਾਂ ਦਾ ਜਿਹੜਾ ਦਿਖ ਰਿਹਾ, ਅਕਸਰ ਹੀ ਆਮ ਹੀ ਇਹ ਬਾਹਰ ਸਾਰੇ ਚਰਚਾ ਸੀ ਕਿ ਇਹਨਾਂ ਪੂਰੇ ਪੰਜਾਬ 'ਚ ਗੁੰਡਾਗਰਦੀ ਕੀਤੀ ਸਰਕਾਰ ਨੇ, ਸਾਰੇ ਲੋਕਾਂ ਦੇ ਪੇਪਰ ਖੋਹੇ, ਲੋਕਾਂ ਨੂੰ ਉੱਥੇ ਕਾਗਜ਼ ਨਹੀਂ ਦਾਖਲ ਕਰਾਉਣ ਦਿੱਤੇ ਗਏ। ਚਲੋ ਇੱਥੇ ਅਸੀਂ, ਸਾਡਾ ਅਕਾਲੀ ਦਲ ਦਾ ਬਹੁਤ ਮਜ਼ਬੂਤ ਗਰੁੱਪ ਸੀ, ਸਾਰਿਆਂ ਅਸੀਂ ਤਗੜੇ ਹੋ ਕੇ ਇੱਥੇ ਜਿਹੜੇ ਕਾਗਜ਼ ਅਸੀਂ ਦਾਖਲ ਕਰਾਏ, ਪਰ ਫਿਰ ਵੀ ਉਹਦੇ ਬਾਵਜੂਦ ਇਹਨਾਂ ਰਾਤ 1-2 ਵਜੇ, ਜਿਹੜੀਆਂ ਰਾਤ ਦੇ 2-2 ਵਜੇ ਅੱਜ ਲਿਸਟਾਂ ਲਾ ਕੇ ਤੇ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਲੋਕਾਂ ਦੇ ਜਿਹੜੇ, ਜੇ ਇਹਨਾਂ ਦੀ ਸਰਕਾਰ ਦੇ ਪੱਲੇ ਕੁਛ ਹੈਗਾ ਸੀ ਤਾਂ ਇਲੈਕਸ਼ਨ ਲੜ ਕੇ ਦੇਖਦੇ। ਅੱਜ ਸਾਡੇ 10 ਪਿੰਡ ਗੱਗੋਮਾਹਲ ਤੋਂ ਸਾਡੇ ਪਿੱਪਲ ਸਿੰਘ ਜੀ ਖੜੇ ਆ ਇੱਥੇ ਪਿੱਛੇ, ਨੌਜਵਾਨ ਵੀਰ ਅਕਾਲੀ ਦਲ ਵੱਲੋਂ ਜਿਨ੍ਹਾਂ ਨੂੰ ਅਸੀਂ ਟਿਕਟ ਦਿੱਤੀ, ਇਹਨਾਂ ਦੇ ਕਾਗਜ਼ ਉਡਾ ਕੇ। ਵੇਖੋ, ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸੇ ਇੱਕ ਪਾਰਟੀ ਦੇ ਜਾਂ ਇੱਕ ਬੰਦੇ ਦੇ ਕਾਗਜ਼ ਗਲਤ ਹੋ ਸਕਦੇ ਆ, ਉਹ ਸਾਰੇ ਸਾਰੇ ਹੀ ਗਲਤ ਹੋ ਗਏ। ਸਿਰਫ ਇਹਨਾਂ ਦੀ ਪਾਰਟੀ ਦੇ ਬੰਦਿਆਂ ਦੇ ਦੋ ਦੋ ਕਾਗਜ਼ ਸਹੀ ਪਾਏ ਜਾਣੇ ਸੀ। 11-11 ਫਾਈਲਾਂ ਇੱਕ ਇੱਕ ਹਲਕੇ ਤੋਂ ਦਾਖਲ ਹੋਈਆਂ, ਉਹ ਸਾਰੀਆਂ ਹੀ ਗਲਤ ਹੋ ਗਈਆਂ ਇਹਨਾਂ ਤੋਂ ਬਗੈਰ। ਇਹ ਇਹਨਾਂ ਦੀ ਜਿਹੜੀ ਮਨਸਾ, ਇਹ ਸਾਰੀ ਕਲੀਅਰ ਹੋ ਗਈ ਆ। ਅਸੀਂ ਤੇ ਅੱਜ ਸਿਰਫ ਇਸ ਕਰਕੇ ਵਧਾਈ ਦੇਣ ਵਾਸਤੇ ਧਾਰੀਵਾਲ ਸਾਹਿਬ ਨੂੰ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਕਿ ਤੁਸੀਂ ਆਪਣੀ ਜਿਹੜੀ ਹਾਰ ਆ ਉਹ ਕਬੂਲ ਕਰ ਲਈ ਅੱਜ, ਤੇ ਆਉਣ ਵਾਲੀ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਤੈਅ ਹੋ ਗਈ ਆ। ਵੇਖੋ ਇਹਨਾਂ
ਸੋ ਨਿਹਾਲ।
ਪੰਡੋਰੀ ਸੁੱਖਾ ਸਿੰਘ ਤੋਂ ਨੰਗਲ ਵੰਝਾ ਵਾਲਾ, ਚੱਕ ਔਲ, ਡੱਲਾ ਰਾਜਪੂਤਾ ਤੇ ਰਮਦਾਸ ਸਰਕਲ ਤੋਂ ਨੰਗਲ ਸੋਹਲ, ਝੰਡੇਰ, ਤਲਵੰਡੀ ਨਾਹਰ, ਵਿਛੋਆ, ਇਹ ਸਾਰੀਆਂ ਜਿਹੜੀਆਂ ਬਲਾਕ ਸੰਮਤੀ ਦੀਆਂ ਸੀਟਾਂ ਸੀ, ਸਾਰੀਆਂ ਦੇ ਉੱਤੋਂ ਇਹਨਾਂ ਸਾਰੇ ਸਾਰੇ ਉਮੀਦਵਾਰ ਜਿਹੜੇ ਉਡਾ ਕੇ ਤੇ ਆਪਣੀਆਂ ਬਿਨਾਂ ਮੁਕਾਬਲਾ ਆਪਣੇ ਉਮੀਦਵਾਰ ਬਣਾ ਲਏ ਆ। ਹੁਣ ਸਾਡੇ ਕੋਲ 23 ਉਮੀਦਵਾਰ ਜਿਹੜੇ ਆ, 23 ਬਲਾਕ ਸੰਮਤੀਆਂ ਜਿਹੜੀਆਂ ਆਉਣ ਵਾਲੀਆਂ ਬਚੀਆਂ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਆਈਏਐਸ ਅਫਸਰਾਂ ਦਾ, ਜਿਨ੍ਹਾਂ ਨੇ ਅੰਮ੍ਰਿਤਸਰ ਇਹਨਾਂ ਦੇ ਸਰਕਾਰ ਦੇ ਅੱਗੇ ਝੁਕੇ ਨਹੀਂ ਆ। ਉਹਨਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਜਵਾਬ ਦੇ ਦਿੱਤੀਆਂ ਤੇ ਜਿਹੜਾ ਲੋਕਲ ਪ੍ਰਸ਼ਾਸਨ ਸੀ ਅਜਨਾਲੇ ਹਲਕੇ ਦੇ ਐਸਡੀਐਮ ਸਾਹਿਬ, ਇਹਨਾਂ ਨੇ ਪੂਰੀਆਂ ਧੱਜੀਆਂ ਉਡਾਈਆਂ ਰੱਜ ਕੇ। ਅੱਜ ਇਹਨਾਂ ਨੇ ਜੋ ਪਿੱਛੋਂ ਇਹਨਾਂ ਦੇ ਆਕਾ ਦਾ ਹੁਕਮ ਆਇਆ, ਇਹਨਾਂ ਨੇ ਆਪਣੇ ਆਕਾ ਦਾ ਪੂਰਾ ਹੁਕਮ ਵਜਾਇਆ ਤੇ ਉਹ ਉਡਾ ਕੇ ਇਹਨਾਂ ਨੇ ਤਾਂ ਉਹਨਾਂ ਨੂੰ ਖੁਸ਼ ਕੀਤਾ। ਸਮਾਂ ਬਹੁਤਾ ਨਹੀਂ ਆ। ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਐਸਡੀਐਮ ਸਾਹਿਬ, ਸਾਲ ਰਹਿ ਗਿਆ ਇੱਕ, ਉਹ ਵੀ ਆ ਚੜ੍ਹ ਗਿਆ ਤੇ ਗਿਆ। ਤੇ ਅਗਲੇ ਬਾਅਦ ਤੁਸੀਂ ਵੀ ਆਪਦੀਆਂ ਸਾਰੇ ਅਫਸਰ ਤਿਆਰੀਆਂ ਰੱਖਿਓ, ਕਿਸੇ ਭੁਲੇਖੇ 'ਚ ਨਾ ਰਹਿ ਜਿਓ। ਇਹਨਾਂ ਨਹੀਂ ਜੋ ਲੱਭਣਾ, ਇਹਨਾਂ ਕਰਾਉਣੀਆਂ ਜੋ ਜਹਾਜ਼ਾਂ ਦੀਆਂ ਟਿਕਟਾਂ ਤੇ ਇਹਨਾਂ ਚੱਲ ਜਾਣਾ ਜੋ ਅਮਰੀਕਾ। ਤੇ ਅਸੀਂ ਇੱਥੇ ਜੰਮੇ ਤੇ ਇੱਥੇ ਰਹੇ ਆ ਤੇ ਇੱਥੇ ਰਹਿਣਾ। 21 ਦੀਆਂ 51 ਮੋੜਾਂਗੇ, ਕੋਈ ਸਾਨੂੰ ਜਾਚ ਆ ਸਾਰੀ, ਅਸੀਂ ਵੀ ਸਾਰੀਆਂ ਸਰਕਾਰਾਂ ਹੰਢਾਈਆਂ, ਸਾਰੇ ਕੰਮ ਕੀਤੇ ਆ। ਇਸ ਕਰਕੇ ਤਿਆਰੀ ਰੱਖਣ ਆਪਦੀ, ਕਿਤੇ ਕੋਈ ਭੁਲੇਖੇ 'ਚ ਨਾ ਇਹ ਰਹਿ ਜਾਣ ਵੀ ਅਸੀਂ ਇਹਨਾਂ ਨੂੰ ਇਹ ਕੀਤਾ। ਬਾਕੀ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਪੂਰੇ ਹਲਕੇ ਦੇ ਵਿੱਚ ਸਾਡੇ ਵਰਕਰਾਂ 'ਚ ਪੂਰੀ ਤਿਆਰੀ ਆ, ਅਸੀਂ ਚੌਵੇਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਜਿੱਤਾਂਗੇ, ਬਲਾਕ ਸੰਮਤੀਆਂ ਵੀ ਜਿੱਤਾਂਗੇ। ਬਾਕੀ ਅਗਲੀ ਵਧਾਈ ਇੱਕ ਮੈਂ ਐਡਵਾਂਸ ਫੇਰ ਦੇਣਾ ਧਾਰੀਵਾਲ ਸਾਹਿਬ ਨੂੰ ਕਿ ਇਹਨਾਂ ਨੇ ਹੁਣ ਫੇਰ ਕੋਝੀਆਂ ਹਰਕਤਾਂ ਤੇ ਆਉਣੀਆਂ, ਇਹਨਾਂ ਸਾਡੇ ਡੱਬੇ ਵੀ ਚੁਕਾਉਣੇ, ਜਿੱਦਾਂ ਇਹਨਾਂ ਪੰਚਾਇਤਾਂ 'ਚ ਆ ਸਰਦਾਰ ਨਵਚੰਦ ਸਿੰਘ ਜੀ ਹਰੜ ਸਾਹਿਬ ਸਾਡੇ ਬੈਠੇ ਆ, ਇਹਨਾਂ ਦੇ ਪਿੰਡ ਸਰਪੰਚੀ ਦੇ ਵਿੱਚ ਰਾਤ ਡੱਬੇ ਚੁੱਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਡੱਬੇ ਚੁੱਕਣ ਨਾ ਦਿੱਤੇ, ਇਹਨਾਂ ਦੀਆਂ ਲਿਫਾਫੇ 'ਚ ਵੋਟਾਂ ਪਾ ਕੇ ਲੈ ਗਏ ਰਾਤ। ਇੱਥੋਂ ਤੱਕ ਜਿਹੜੀਆਂ ਗਿਰੀਆਂ ਹਰਕਤਾਂ ਇਸ ਸਰਕਾਰ ਨੇ ਕੀਤੀਆਂ ਤੇ ਹੁਣ ਵੀ ਇਹਨਾਂ ਨੇ ਇਹੋ ਕੋਸ਼ਿਸ਼ ਕਰਨਾ, ਜਿਹੜੀਆਂ ਬਲਾਕੀ ਬਾਕੀ ਰਹਿ ਗਈਆਂ, ਇਹਨਾਂ ਨੇ ਹਰ ਕੰਡਾ ਜਿਹੜਾ ਹੱਥ ਕੰਡਾ ਅਪਣਾਉਣਾ ਵੀ ਅਸੀਂ ਉਹ ਵੀ ਜਿੱਤੀਏ। ਪਰ ਹੁਣ ਸਾਡੇ ਭੈਣ ਭਰਾ ਸਾਰੇ ਤਗੜੇ ਹੋ ਕੇ ਇਹਦਾ ਹਰ ਤਰ੍ਹਾਂ ਦਾ ਅੱਗੋਂ ਮੂੰਹ ਤੋੜ ਜਵਾਬ ਦੇਣਗੇ, ਕਿਉਂਕਿ ਇਹਨਾਂ ਨੂੰ ਇਹ ਸਮਝ ਲੱਗ ਗਈ ਆ ਕਿ ਇਹ ਸਰਕਾਰ ਦਾ ਜਾਂਦੀ ਵਾਰ ਦਾ ਅਖੀਰਲਾ ਪੜਾਅ ਆ। ਹੁਣ ਇਹ ਸਾਰੇ ਹੱਥ ਕੰਡੇ ਅਪਣਾ ਰਹੇ ਆ, ਇਸ ਕਰਕੇ ਇਹ ਆਪਣੀ ਜਿਹੜੀ ਹਾਰ ਆ ਕਬੂਲ ਕਰਕੇ ਚੁੱਕੇ ਆ।
ਜੇਕਰ ਇਦਾਂ ਧੱਕੇਸ਼ਾਹੀਆਂ ਅੱਗੇ ਵੀ ਚਾਹੀਦੀਆਂ, ਕੀ ਤੁਹਾਡਾ ਅਗਲੀ ਰਣਨੀਤੀ ਹੋਊਗੀ?
ਲੜਾਈ ਲੜਾਂਗੇ, ਅਕਾਲੀ ਦਲ ਤਾਂ ਲੜਾਈ ਸ਼ੁਰੂ ਤੋਂ ਲੜਦਾ ਆਇਆ, ਹਰ ਤਰ੍ਹਾਂ ਦਾ ਅਸੀਂ ਜਿਹੜੀ ਲੜਾਈ ਆ ਉਹ ਲੜਾਂਗੇ ਇੱਥੇ ਜਿਹੜੀ ਵੀ ਆ। ਸੜਕਾਂ ਤੇ ਕਿਉਂ ਉਤਰਨਾ? ਇਹਨਾਂ ਨੂੰ ਉਤਰਾ ਹੀ ਢਾਵਾਂਗੇ ਪਿੰਡਾਂ 'ਚ ਅਸੀਂ, ਸੜਕਾਂ ਤੇ ਕਿਉਂ ਉਤਰਨਾ? ਇਹਦੇ ਪਿੰਡਾਂ ਦੇ ਵਿੱਚ ਤੁਸੀਂ ਸਾਰੇ ਭੈਣ ਭਰਾ, ਅੱਜ ਲੋਕ ਇਹ ਗੱਲ ਸਮਝ ਗਏ ਆ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਪੰਜਾਬ ਦੇ ਭਲੇ ਦੀ ਕੋਈ ਗੱਲ ਨਹੀਂ ਕਰ ਸਕਦਾ, ਨਾ ਕੋਈ ਬਾਂਹ ਫੜ ਸਕਦਾ। ਅੱਜ ਪਿੰਡ ਪਿੰਡ ਇਹ ਗੱਲ ਜਿਹੜੀ ਚੱਲ ਰਹੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕ ਜਿਹੜਾ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ।